ਕਈ ਦਿਨਾਂ ਤੋਂ ਚਰਚਾ ਪੰਜਾਬ ਦੇ ਅੰਦਰ ਆਹੀ ਚੱਲ ਰਹੀ ਸੀ ਵੀ ਬਹੁਤ ਹੀ ਅਸੀਂ ਬੇਅਦਬੀ ਨੂੰ ਲੈ ਕੇ ਨਵਾਂ ਇੱਕ ਬਿੱਲ ਲੈ ਕੇ ਆ ਰਹੇ ਹਾਂ ਤੇ ਉਹਦੇ ਤੇ ਇੱਕ ਦੋ ਦਿਨ ਦਾ ਸੈਸ਼ਨ ਬੁਲਾਇਆ ਜਾਊਗਾ। ਅੱਜ ਉਸੇ ਸੈਸ਼ਨ ਚੋਂ, ਕਿਉਂਕਿ ਪਹਿਲਾਂ ਵੀ ਤੁਹਾਨੂੰ ਟਾਈਮ ਦਿੱਤਾ ਸੀ, ਉਸ ਸੈਸ਼ਨ ਦੇ ਮੁਤਾਬਕ ਦਿੱਤਾ ਸੀ ਵੀ 10 11 ਵਜੇ ਸੈਸ਼ਨ ਚਾਲੂ ਹੋਣਾ ਹੈ ਤੇ ਅਸੀਂ 10 ਵਜੇ ਆਪਣੀ ਪਾਰਟੀ ਦੀ ਜੋ ਪਾਲਿਸੀ ਹੈ ਉੱਥੇ ਤੁਹਾਡੇ ਸਾਰੇ ਨਾਲ ਡਿਸਕਸ ਕਰਾਂਗੇ, ਕਿਉਂਕਿ ਅੰਦਰ ਤਾਂ it's a unilateral kind of ਆ, ਕੋਈ ਉੱਥੇ ਡਿਸਕਸ਼ਨ ਤਾਂ ਹੋਣੀ ਨਹੀਂ, ਉੱਥੇ ਤਾਂ ਇੱਕ ਸ਼ੋਅ ਹੋਣਾ ਹੈ। ਉਹ ਸ਼ੋਅ ਤੋਂ ਹਟ ਕੇ ਪੰਜਾਬ ਦੇ ਮੁੱਦਿਆਂ ਦੇ ਉੱਤੇ, ਇੱਕ ਅਹਿਮ ਮੁੱਦੇ ਦੇ ਉੱਤੇ, ਬੇਅਦਬੀ ਦੇ ਮੁੱਦੇ ਦੇ ਉੱਤੇ ਬੀਜੇਪੀ ਦੀ ਕੀ ਪਾਲਿਸੀ ਹੈ, ਸਾਡਾ ਕੀ ਰੁਖ ਰਹੂਗਾ, ਉਹਨੂੰ ਲੈ ਕੇ ਅਸੀਂ 10 ਵਜੇ ਰੱਖੀ ਸੀ, ਪਰ ਕਿਉਂਕਿ that urgency was removed totally, ਇਸ ਕਰਕੇ ਆ 1 ਵਜੇ ਤੁਹਾਨੂੰ ਅੱਜ ਸਰ ਨਾਲ ਹੋ ਕੇ ਗੱਲ ਕਰ ਰਹੇ ਹਾਂ। ਉੱਥੋਂ ਆ ਰਹੇ ਹੈ ਅਸ਼ਵਨੀ ਸ਼ਰਮਾ ਜੀ, ਆ 5 ਮਿੰਟ ਅਗਰ ਡਿਲੇ ਹੋਏ ਹੈ, ਉੱਥੇ ਆ ਕਹਿ ਕੇ ਆਏ ਵੀ ਆ ਸਰਕਾਰ ਦੀ ਗੈਰ ਜ਼ਿੰਮੇਵਾਰਾਨਾ, ਨਾਨ ਸੀਰੀਅਸਨੈਸ ਜਿਹੜੀ ਐਟੀਟਿਊਡ ਹੈ, ਆ ਇਹਦੇ ਗੱਲ ਤੋਂ ਸਪਸ਼ਟ ਝਲਕਦਾ ਹੈ। ਜਿੱਥੇ ਤਾਈਂ ਬੇਅਦਬੀ ਦਾ ਮੁੱਦਾ ਹੈ ਸਾਹਿਬ, ਬੀਜੇਪੀ ਤਾਂ ਬੇਅਦਬੀ ਦੇ ਮੁੱਦੇ ਨੂੰ ਬਹੁਤ ਹੀ ਗੰਭੀਰਤਾ ਨਾਲ ਤੇ ਉਹਦੇ ਉੱਤੇ ਅਗਰ ਸਿੰਸੀਅਰਲੀ ਕੰਮ ਕਰਨ ਦਾ ਕੋਈ ਇਰਾਦਾ ਹੈ ਤਾਂ ਅਸੀਂ ਉਸ ਗੱਲ ਦਾ ਸਵਾਗਤ ਕਰਦੇ ਹਾਂ, ਪਰ ਨਾ ਤਾਂ ਗੰਭੀਰਤਾ ਦਿਸਦੀ, ਨਾ ਉਹਨਾਂ ਦੀ ਨੀਅਤ ਦਿਸਦੀ, ਨਾ ਹੀ ਕੋਈ ਨੀਤੀ ਦਿਸਦੀ। ਇੱਕੋ ਇੱਕ ਨੀਤੀ ਹੈ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਭਰਮ ਭੰਬਲ ਭੂਸਾ ਪੈਦਾ ਕੀਤਾ ਜਾਵੇ ਵੀ ਅਸੀਂ ਬਹੁਤ ਹੀ ਐਕਸ਼ਨ ਲੈ ਰਹੇ ਹਾਂ। ਬਟ ਨਾਰਮਲੀ ਜਿਸ ਤਰ੍ਹਾਂ ਕਹਿੰਦੇ ਆ, action speaks louder than the words. ਆ ਕੀ ਹੈ ਇਹਨਾਂ ਵਾਲੇ ਕੇਸ 'ਚ? Inaction speaks louder than whatever their propaganda is. ਜਿਹੜਾ 3 ਸਾਲ 4 ਮਹੀਨੇ ਦੇ ਅੰਦਰ ਜਿਹੜਾ ਕੰਮ ਹੈ ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ 24 ਘੰਟਿਆਂ ਦੇ ਅੰਦਰ, ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਕੇ ਭਗਵੰਤ ਮਾਨ ਜੀ, ਸਾਰੇ, ਰਾਘਵ ਚੱਢਾ ਜੀ ਅੱਜਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ, ਮੇਰੇ ਖਿਆਲ ਗਾਇਬ ਹੀ ਹੋ ਗਏ ਸੀਨ ਚੋਂ ਕਿਤੇ, ਕਈ ਕਿਸਮ ਦੀਆਂ ਚਰਚਾਵਾਂ ਚੱਲ ਰਹੀਆਂ। ਸਾਰਿਆਂ ਨੇ, ਕਿਸੇ ਨੇ ਕਸਰ ਨਹੀਂ ਛੱਡੀ। 24 ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ ਵੀ ਜਿਹੜੇ 24 ਘੰਟੇ ਹੈ ਉਹ 28,900 ਘੰਟਿਆਂ 'ਚ ਤਬਦੀਲ ਹੋ ਗਏ। ਅਗਰ 3 ਸਾਲ 4 ਮਹੀਨੇ ਦਾ ਹਿਸਾਬ ਲਗਾ ਕੇ ਦੇਖੀਏ ਤੇ ਹੁਣ ਤਾਈਂ ਕਰੀਬਨ 28,900 ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। 300 ਤੋਂ ਜ਼ਿਆਦਾ, 2015 ਤੋਂ ਲੈ ਕੇ ਇਹਨਾਂ ਦੀ ਸਰਕਾਰ ਬਣਨ 22 ਤਾਈਂ 300 ਤੋਂ ਜ਼ਿਆਦਾ ਕੇਸਿਸ ਬੇਅਦਬੀ ਨੂੰ ਲੈ ਕੇ ਵੱਖ-ਵੱਖ ਥਾਣੇ ਦੇ ਅੰਦਰ ਰਜਿਸਟਰ ਹੋਏ। ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਵੀ ਭਗਵੰਤ ਮਾਨ ਜੀ, ਆਈਪੀਸੀ ਦੀ ਧਾਰਾ ਦੇ ਤਹਿਤ 2 ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ ਹੈ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ 2 ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਸੀਂ ਕੀਤਾ ਕੀ ਹੈ 3.5 ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ 1.5 ਸਾਲ ਬਚਿਆ ਜਾਂ 1 ਸਾਲ ਬਚਿਆ, ਕਿਉਂਕਿ ਉਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ। ਪਰ ਇਸ ਕਰਕੇ ਇਹਨਾਂ ਤੋਂ ਸਵਾਲ ਆ ਪੁੱਛਣਾ ਹੈ। ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ ਸਭ? ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੀ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗਾਂ ਹੁੰਦੀਆਂ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ। So it is a total and total bogus ਜਿਹੜਾ ਇਹਨਾਂ ਦਾ ਕੰਮ ਹੈ, ਉਹਨੂੰ ਇਹਨਾਂ ਨੇ ਲੈ ਕੇ ਕੀਤਾ ਹੈ। ਬਟ ਸਟਿਲ ਅਗਰ ਨੀਅਤ ਤੁਹਾਡੀ ਠੀਕ ਹੈ, ਤੁਹਾਡੀ ਨੀਤੀ ਠੀਕ ਹੈ, ਜਿਸ ਭਾਵਨਾ ਨਾਲ ਕਰ ਰਹੇ ਤੁਹਾਡੀ ਭਾਵਨਾ 'ਚ ਕੋਈ ਪ੍ਰੋਬਲਮ ਨਹੀਂ ਹੈ, ਤਾਂ ਮੈਂ ਸਮਝਦਾ ਵੀ ਧਾਰਮਿਕ ਮੁੱਦਿਆਂ ਨੂੰ ਲੈ ਕੇ ਹਰੇਕ ਦੇਸ਼ ਦੇ ਅੰਦਰ ਤੇ ਪੰਜਾਬ ਦੇ ਅੰਦਰ ਸਾਡੇ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਤੇ ਨਕੇਲ ਪੈਣੀ ਜ਼ਰੂਰੀ ਹੈ। ਬਟ ਦਾ ਨਕੇਲ, ਮੇਰਾ ਮੰਨਣਾ ਹੈ, there are existing ਲਾਜ਼, ਉਹਨਾਂ ਨੂੰ ਪੂਰੀ ਤਰ੍ਹਾਂ ਅਗਰ ਇੰਪਲੀਮੈਂਟ ਕੀਤਾ ਜਾਵੇ, if you have the will power, ਤੇ ਉਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਤਾਂ ਮੈਂ ਸਮਝਦਾ ਇਹਦੇ ਤੇ ਪੂਰੀ ਠੱਲ ਪੈ ਸਕਦੀ ਹੈ। ਉਹਦੇ ਨਾਲ ਨਾਲ ਅਗਰ ਡਿਸਕਸ਼ਨ ਹੁੰਦੀ ਹੈ, ਕੱਲ੍ਹ ਇਸ਼ੂ ਕਰਦੇ ਆ ਵੀ ਅਸੀਂ ਇਹਦੇ ਉੱਤੇ ਸਾਰੀ ਪਾਰਟੀਆਂ ਦੇ ਸਾਰੇ ਵੱਖ-ਵੱਖ ਧਰਮਾਂ ਦੀ ਜਿਹੜੀ ਬਾਡੀਜ਼ ਹੈ ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਾਂਗੇ। ਜਿੱਥੇ ਧਰਮ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ, ਉੱਥੇ ਧਰਮ ਦੇ ਨਾਂ ਦੇ ਉੱਤੇ, ਧਰਮ ਦੀ ਆੜ ਦੇ ਅੰਦਰ ਜਿਹੜੀ ਖਾਸ ਤੌਰ ਤੇ ਸਾਡੇ ਪੰਜਾਬ ਦੇ ਅੰਦਰ ਬੁਰਸ਼ਾਗਰਦੀ ਹੋ ਰਹੀ ਹੈ, ਉਸ ਬੁਰਸ਼ਾਗਰਦੀ ਤੇ ਨਕੇਲ ਪਾਉਣ ਦਾ ਵੀ ਕੋਈ ਪ੍ਰੋਵੀਜ਼ਨ ਪਾਉਂਗੇ ਸਰ? ਜਿਹੜੇ ਲੋਕ ਝੂਠੇ ਧਰਮ ਦੇ ਠੇਕੇਦਾਰ ਬਣ ਕੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਸੜਕਾਂ ਦੇ ਉੱਤੇ ਬਦਮਾਸ਼ੀਆਂ ਤੇ ਅੱਜ ਜਿਸ ਕਿਸਮ ਦਾ ਬੁਰਸ਼ਾਗਰਦੀ ਜਿਹਨੂੰ ਮੈਂ ਕਹਿ ਰਿਹਾ, ਉਹ ਜਿਹੜਾ ਕੰਮ ਚੱਲ ਰਿਹਾ, ਕੀ ਉਹਦੇ ਉੱਤੇ ਕੋਈ ਨਾ ਕੋਈ ਨਕੇਲ ਪਾਈ ਜਾਊਗੀ ਸਾਹਿਬ? ਕੋਈ ਉਹਦੇ ਤੇ ਕੋਈ ਉਹਦਾ ਪ੍ਰੋਵੀਜ਼ਨ ਰੱਖੇ ਜਾਣਗੇ? ਥਰਡਲੀ, ਜਿਹੜਾ ਕਾਨੂੰਨ ਬਣੇ ਸਾਹਿਬ, ਉਹਦੀ ਅੱਜ ਤਾਈਂ ਤਾਂ ਰੂਲ ਐਂਡ ਰੈਗੂਲੇਸ਼ਨ ਤਾਂ ਬਹੁਤ ਸਾਰੀਆਂ ਗੱਲਾਂ ਦੇ ਨਹੀਂ ਬਣੇ, ਉਸ ਗੱਲ ਤੇ ਵੀ ਮੈਂ ਆਊਂਗਾ। ਪਰ ਉਹਦੇ 'ਚ ਜਦੋਂ ਫਰੇਮ ਕਰੋਗੇ, it should apply to each and every one in the same manner. ਕਾਨੂੰਨ ਸਾਰਿਆਂ ਵਾਸਤੇ ਇੱਕ ਬਣੂਗਾ ਸਾਹਿਬ। ਕਿਸੇ ਨੇ ਲੀਡਰ ਬਣ ਗਿਆ, ਲੀਡਰਾਂ ਵਾਸਤੇ ਕੁਝ ਹੋਰ ਨਹੀਂ ਹੋ ਸਕਦਾ। ਪਰ ਕੀ ਆ ਬੇਅਦਬੀ 'ਚ ਗਿਣਿਆ ਜਾਊਗਾ ਸਾਹਿਬ? ਇਹਦੀ ਸਜ਼ਾਵਾਂ ਇਹਨਾਂ ਲੋਕਾਂ ਨੂੰ ਕਿਸ ਕਿਸਮ ਦਾ, ਕਿੱਥੇ ਤਾਈਂ ਆਪਾਂ ਲੈ ਕੇ ਜਾਵਾਂਗੇ ਇਸ ਗੱਲ ਨੂੰ? ਵੀ ਆਪਾਂ ਭਾਵੁਕ ਹੋ ਕੇ ਕਹਿ ਦਿੰਦੇ ਆ ਵੀ ਫਾਂਸੀ ਲਾ ਦਿਓ ਜੀ, ਉਮਰ ਕੈਦ ਦੇ ਦਿਓ, ਕਿਹੜੇ ਲੋਕ ਡਿਸਾਈਡ ਕਰਨਗੇ? ਕੌਣ ਇਸ ਗੱਲ ਨੂੰ ਦੇਖੂਗਾ? ਬਹੁਤ ਹੀ ਘੋਖ ਕੇ ਬੜੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਲੈਣ ਦੀ ਗੱਲ ਹੈ। ਉੱਥੇ ਨਾਲ ਪੰਜਾਬ ਦਾ ਬੜੇ ਭਾਵੁਕ ਲੋਕ ਹਾਂ ਅਸੀਂ। ਸਾਡੇ ਧਰਮ ਦੇ ਉੱਤੇ ਚਾਹੇ ਫਰਾਂਸ 'ਚ ਹੋਵੇ, ਚਾਹੇ ਅਮਰੀਕਾ 'ਚ ਹੋਵੇ, ਚਾਹੇ ਕਿਤੇ ਦਿੱਲੀ ਏਅਰਪੋਰਟ ਤੇ ਹੋਵੇ, ਅਸੀਂ ਦਸਤਾਰ ਦੇ ਉੱਤੇ ਜਦੋਂ ਵੀ ਕੋਈ ਗੱਲ ਆਉਂਦੀ ਹੈ, ਉਸ ਨੂੰ ਗੱਲ ਨੂੰ ਲੈ ਕੇ ਅਸੀਂ ਪੂਰਾ ਪੰਜਾਬ ਇਕੱਠਾ ਹੋ ਕੇ ਇਸ ਗੱਲ ਤੇ ਵੀ ਇਹਦੇ ਪੂਰੀ ਗੰਭੀਰਤਾ ਨਾਲ ਸਰਕਾਰ ਹੈ, ਚਾਹੇ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕਰੇ, ਚਾਹੇ ਫਰਾਂਸ ਦੀ ਗਵਰਨਮੈਂਟ ਨਾਲ ਟੇਕ ਅਪ ਕਰੇ, ਵੀ ਸਾਡੇ ਜਿਹੜੇ ਧਾਰਮਿਕ ਸਿੰਬਲਸ ਹੈਗੇ ਉਹਨਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ। ਪਰ ਜਦੋਂ ਬੰਦਾ ਕੋਈ ਉਸ ਦਸਤਾਰ ਨੂੰ, ਗੁਰੂ ਮਹਾਰਾਜ ਦੀ ਜਿਹੜੀ ਸਾਨੂੰ ਬਖਸ਼ਿਸ਼ ਹੈ, ਉਸ ਦਸਤਾਰ ਨੂੰ ਆਪਣੇ ਨਿੱਜੀ ਮਫਾਦਾਂ ਵਾਸਤੇ ਉਤਾਰ ਕੇ ਕਿਸੇ ਲੀਡਰ ਦੇ ਪੈਰਾਂ 'ਚ ਪਾਵੇ ਸਾਹਿਬ, ਆਪਣੀ ਜਾਨ ਬਚਾਉਣ ਵਾਸਤੇ ਕੇਸਾਂ ਤੋਂ, ਕੀ ਉਹਨੂੰ ਗਿਣਿਆ ਜਾਊਗਾ ਇਹਦੇ ਵਿੱਚ? ਇਹ ਸਵਾਲ ਜਿਹੜੇ ਹੈ, ਇਹਨਾਂ ਦੀ ਬਹਿਸ ਹੋਣੀ ਬੜੀ ਜ਼ਰੂਰੀ ਹੈ। ਐਵੇਂ ਨਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਕੇ ਭਗਵੰਤ ਮਾਨ ਜੀ ਇਸ ਤੋਂ ਖਹਿੜਾ ਛੁਡਾ ਲੈਣ। ਮੇਰੇ ਕਹਿਣ ਦਾ ਭਾਵ ਆਹੀ ਸੀਗਾ ਸਾਹਿਬ।